ਆਗਿਆ ਪਾਈ, ਰਵ ਅਵਤਾਰ ਧਰਿਓ ਹਰ ਰਾਈ। ਚੌਪਈ।
ਹਾਂ ਜੀ, ਸੂਰਜ ਵੀ ਹੈਗਾ, ਰੱਬ ਵੀ ਹੈ, ਰੱਬ ਰਹਿਣ ਦਿਓ।
ਰਵ ਅਵਤਾਰ ਧਰਿਓ ਹਰ ਰਾਈ। ਚੌਪਈ। ਜੇ ਜੇ ਹੋਤ ਅਸੁਰ ਬਲਵਾਨਾ, ਰਵ ਮਾਰਤ ਤਿਨ ਕੋ ਬਿਧ ਨਾਨਾ। ਅੰਧਕਾਰ ਧਰਨੀ ਤੇ ਹਰੇ, ਪ੍ਰਜਾ ਕਾਜ ਗ੍ਰਹਿ ਕੇ ਉਠ ਪਰੇ। ਨਰਾਜ ਛੰਦ। ਵਿਸਾਰ ਆਲਸੰ ਸਭੈ ਪ੍ਰਭਾਤ।
ਆਰ ਆਰ ਸੰਗ ਰਾਰਾ ਵਿਸਾਰ ਆਰ ਸੰਗ ਸਭੈ ਪ੍ਰਭਾਤ ਲੋਕ ਜਾਗਹੀ।
ਹਾਂਜੀ, ਆਰਸੰ ਕਿੱਥੇ?
ਹਾਂ, ਲੱਲੇ ਦੇ ਥਾਂ ਜੀ ਰਾਰਾ ਕਰ ਲਿਓ।
ਅਨੰਤ ਜਾਪ ਕੋ ਜਪੈ, ਬੇਅੰਤ ਧਿਆਨ ਪਾਗਹੀ। ਦੁਰੰਤ ਕਰਮ ਕੋ ਕਰੈ, ਅਥਾਪ ਥਾਪ ਥਾਪਹੀ। ਗਾਇਤਰੀ ਸੰਧਿਆਨ ਕੈ, ਅਜਾਪ ਜਾਪ ਜਾਪਹੀ। ਸੋ ਦੇਵ ਕਰਮ ਆਦਿ ਲੈ, ਪ੍ਰਭਾਤ ਜਾਗ ਕੈ ਕਰੈ। ਸੋ ਜਗ ਧੂਪ ਦੀਪ ਹੋਮ, ਵੇਦ ਵਿਆਕਰਨ ਵਿਆਕਰਨ ਉਚਰੈ।
ਰਰਾਂ ਹੂੰ
ਰਰ ਇੱਥੇ ਚਰੈ
ਚਰਨ ਰਾਰਾ ਜੀ ਚੱਚੇ ਥਾਂ ਵੇਦ ਵਿਆਕਰਨ ਰਰਾਂ। ਦੰਦੇ ਨੂੰ ਕੰਨਾ ਔਂਕੜ ਹੈ ਨਹੀਂ ਸਾਡੇ।
ਔਂਕੜ ਢਾ ਦਿਓ, ਚੱਚੇ ਦੇ ਥਾਂ ਤੇ ਰਾਰਾ ਪਾ ਦਿਓ। ਸੋ ਜਗ ਧੂਪ ਦੀਪ ਹੋਮ, ਵੇਦ ਵਿਆਕਰਨ ਰਰੈ। ਸੋ ਪਿੱਤਰ ਕਰਮ ਹੈ ਜਿਤੇ, ਸੋ ਬ੍ਰਿਤ ਬ੍ਰਿਤ ਕੋ ਕਰੈ। ਸੋ ਜੋ ਦੇ ਥਾਂ ਤੇ ਸੋ ਕਹਿੰਦੇ ਜੀ।
ਜੋ ਦੇ ਥਾਂ ਸੋ ਹੈ, ਇੱਥੇ ਜੱਜਾ ਜੀ, ਜੋ ਜੱਜੇ ਨੂੰ ਔਂਕੜ ਹੈ,
ਇਹ ਤੱਤਾ ਕੱਟ ਦਈਏ ਜੀ, ਉਚਰੰਤ ਲਿਖਿਆ ਇੱਥੇ, ਤੱਤਾ ਕੱਟ ਦੇਣਾ।
ਉਚਰੰਗ ਪਾਠ ਹੈ।
ਉਚਰੰ ਨਵੀਆਂ ਪੋਥੀਆਂ 'ਚ ਉਚਰੰਤ ਹੈ, ਤੱਤਾ ਕੱਟਣਾ ਪੈਣਾ।
ਤੱਤਾ ਕੱਟ ਦਿਓ ਜੀ, ਉਚਰੰਗ।
ਜੋ ਸ਼ਾਸਤਰ ਸਿਮਰਤ ਉਚਰੰ, ਸੋ ਧਰਮ ਧਿਆਨ ਕੋ ਧਰੈ। ਅਰਧ ਨਰਾਜ ਛੰਦ। ਸੋ ਧੂਮ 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 ਹੀ, ਕਰੰਤ ਸੈਨ ਭੂਮ ਹੀ। ਬੇਅੰਤ ਧਿਆਨ ਧਿਆਵਹੀ, ਦੁਰੰਤ ਠੌਰ ਪਾਵਹੀ। ਅਨੰਤ ਮੰਤਰ ਉਚਰੈ, ਸੋ ਜੋਗ ਜਾਪਨਾ ਕਰੈ। ਨਿਰਬਾਨ ਪੁਰਖ ਧਿਆਵਹੀ, ਬਿਮਾਨ ਅੰਤ ਪਾਵਹੀ। ਦੋਹਰਾ। ਬਹੁਤ ਕਾਲ ਇਮ ਬਿਤਿਓ, ਕਰਤ ਧਰਮ ਅਰਦਾਨ।
ਬੀਤਿਓ ਬਹੁਤ ਕਾਲ ਇਮ ਬੀਤਿਓ ਕਰਤ ਧਰਮ ਅਰਦਾਨ।
ਬੀਤਿਓ ਬਹੁਤ ਕਾਲ ਐਮ ਬੀਤਿਓ, ਕਰਤ ਧਰਮ ਅਰਦਾਨ। ਬਹੁਰ ਅਸੁਰ ਬਢਿਓ ਪ੍ਰਬਲ, ਦੀਰਘਾਏ ਦੁਤਮਾਨ।
ਦੀਰਘ ਕਾਇ ਇਕੱਠਾ ਦੈਂਤ ਦਾ ਨਾਮ ਹੈ ਜੀ।
ਚੌਪਈ। ਬਾਣ ਪ੍ਰਜੰਤ ਬਢਤ ਨਿਤ ਪ੍ਰਤ ਤਨ, ਬਾਣ ਪ੍ਰਜੰਤ ਬਢਤ ਨਿਤ ਪ੍ਰਤ ਤਨ। ਨਿਸ ਦਿਨ ਘਾਤ ਕਰਤ ਦਿਜ ਦੇਵਨ। ਦੀਰਘ ਕਾਇ ਸੋ ਰਿਪ ਭਇਓ, ਰਵ ਰਥ
ਦੀਰਘ ਕਾਇ ਐਸੋ ਰਿਪ ਭਇਓ
ਦੀਰਘ ਕਾਇ ਐਸੋ ਰਿਪ ਭਇਓ, ਰਵ ਰਥ ਹਟਕ ਚਲਨ ਤੇ ਗਇਓ। ਅੜਿੱਲ। ਹਟਕ ਚਲਤ ਰਥ ਭਇਓ, ਭਾਨ ਕੋਪਿਓ ਤਬੈ। ਅਸਤਰ ਸ਼ਸਤਰ ਲੈ ਚਲਿਓ, ਸੰਗ ਲੈ ਦਲ ਸਭੈ। ਮੰਡਿਓ ਬਿਵਧ ਪ੍ਰਕਾਰ ਤਹਾਂ ਰਣ ਜਾਏ ਕੈ, ਹੋ ਨਿਰਖ ਦੇਵ ਅਰ ਦੈਤ ਰਹੇ ਉਲਝਾਏ ਕੈ। ਗਹਿ ਗਹਿ ਪਾਣ ਕਿਰਪਾਨ ਦੁਬਹੀਆ ਰਣ ਭਿਰੇ, ਟੂਕ ਟੂਕ ਹੋਇ ਗਿਰੇ ਨਾ ਪਗ ਪਾਛੇ ਫਿਰੇ। ਅੰਗਨ ਸੋਭੈ ਘਾਏ ਪ੍ਰਭਾ ਅਤ ਹੀ ਬੜੇ, ਹੋ ਬਸਤਰ ਮਨੋ ਛਟਕਾਏ ਜਨੇਤੀ ਸੇ ਚੜੇ। ਅਨਭਵ ਛੰਦ। ਅਨਹਦ ਬੱਜੇ ਧੁਣ ਘਣ ਲੱਜੇ, ਘਣ ਹਣ ਘੋਰੰ ਜਣ ਬਣ ਮੋਰੰ। ਮਧੁਰ ਧੁਨ ਛੰਦ। ਢਲ ਹਲ ਢਾਲੰ ਜਿਮ ਗੁਲ ਲਾਲੰ, ਖੜ ਭੜ ਬੀਰੰ ਤੜ ਸੜ ਤੀਰੰ। ਰੁਣ ਝੁਣ ਬਾਜੇ ਜਣ ਘਣ ਗਾਜੇ, ਢਮਕ ਢੋਲੰ ਖੜ ਰੜ ਖੋਲੰ। ਥਰ ਹਰ ਕੰਪੈ ਹਰ ਹਰ ਜੰਪੈ, ਰਣ ਰੰਗ ਰਤੇ ਜਣ ਗਣ ਮੱਤੇ।
ਜਨ ਜਨ ਗਜ ਮੱਤੇ।
ਗਜ ਇੱਥੇ ਗਣ
ਜਨ ਗਜ ਮੱਤੇ ਵੀ ਆ ਕਰ ਰਿਹਾ ਜੀ।
ਜਣ ਗਜ ਮੱਤੇ। ਥਰਕਤ ਸੂਰੰ ਨਿਰਖਤ ਹੂਰੰ, ਸਰਬਰ ਛੁੱਟੇ ਕਟ ਭਟ ਲੁੱਟੇ।
ਤੇ ਹਾਂ, ਲੱਲੇ ਨੂੰ ਸਿਆਰੀ।
ਹਾਂਜੀ ਲਿੱਟੇ। ਕਟ ਭਟ ਲਿੱਟੇ।